ਕੱਟ
ਲਿਆ ਕੇ ਦੋ।
ਚਮਚਾ ਫੜਾ ਦੇ।
ਨਹੀਂ
ਆ
ਸਾਰੇ ਜਣੇ ਅੱਖਾਂ ਨੂੰ ਬੰਦ ਕਰਦੇ, ਸਿਰਾਂ ਨੂੰ ਝੁਕਾਉਂਦੇ ਹਾਂ ਪ੍ਰਾਰਥਨਾ ਵਿੱਚ। ਸਰਵ ਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ, ਤੁਹਾਡੀ ਵਡਿਆਈ ਕਰਦੇ ਹਾਂ ਪ੍ਰਭੂ, ਜੋ ਬੀਤੇ ਸਾਲਾਂ ਵਿੱਚ ਪਿਤਾ ਜੀ ਆਪਣੇ ਬੇਟੇ ਮਾਈਕਲ ਨੂੰ ਸੰਭਾਲ ਕੇ ਰੱਖਿਆ ਖੁਦਾਵੰਦ, ਜੋ ਇੱਕ ਨਵਾਂ ਸਾਲ ਦਿੱਤਾ ਖੁਦਾਵੰਦ, ਆਪਣੇ ਬੱਚੇ ਦੀ ਜ਼ਿੰਦਗੀ ਵਿੱਚ ਅਜੀਬ ਤੇ ਚੰਗੇ ਕੰਮ ਕਰਦੇ ਖੁਦਾਵੰਦ।
ਧੰਨਵਾਦ।
ਸਿਰ ਦੇ ਵਾਲਾਂ ਤੋਂ ਪੈਰਾਂ ਦੀਆਂ ਤਲੀਆਂ ਤੱਕ ਤੇਰੇ ਬੇਟੇ ਨੂੰ ਮਸਹ ਕਰਦੇ ਹਾਂ ਖੁਦਾਵੰਦ, ਤੇਰੀ ਸਾਮਰਥ ਕੰਮ ਕਰੇ।
ਆਮੀਨ।
ਧੰਨਵਾਦ ਕਰਦੇ ਸਾਰੀਆਂ ਭਲਾਈਆਂ ਲਈ ਖੁਦਾਵੰਦ, ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਜੀ ਆਪਣੇ ਬੱਚੇ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ, ਦਿਲ ਦਿਮਾਗ ਅਕਲ ਬੁੱਧ ਸਮਝ ਗਿਆਨ ਦੇਣਾ ਖੁਦਾ।
ਧੰਨਵਾਦ ਜੀ।
ਪੂਰੇ ਪਰਿਵਾਰ ਨੂੰ ਪ੍ਰਭੂ ਜੀ ਤੁਹਾਡੇ ਕਿੱਲਾਂ ਵਾਲੇ ਹੱਥਾਂ ਵਿੱਚ ਦਿੰਦੇ, ਤੁਹਾਡੀ ਸਾਮਰਥ ਕੰਮ ਕਰੇ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਕੇਕ ਨੂੰ ਪ੍ਰਭੂ ਜੀ ਅਸੀਂ ਤੁਹਾਡੇ ਬ੍ਰੈਡ ਵਿੱਚ ਬਦਲ ਦਿੰਦੇ ਹਾਂ, ਤੁਹਾਡੇ ਪਵਿੱਤਰ ਬਦਨ ਵਿੱਚ ਬਦਲ ਦਿੰਦੇ ਹਾਂ ਖੁਦਾਵੰਦ, ਔਰ ਇਹ ਬਦਨ ਪ੍ਰਭੂ ਜੀ ਜੋ ਖਾਣ ਖੁਦਾਵੰਦ ਔਰ ਤੇਰੀ ਸਾਮਰਥ ਨੂੰ ਪਾਉਣ ਖੁਦਾਵੰਦ, ਔਰ ਬਲ ਸ਼ਕਤੀ ਪਾ ਕੇ ਤੇਰੇ ਨਾਮ ਦੀ ਵਡਿਆਈ ਔਰ ਤੇਰੀ ਮਹਿਮਾ ਕਰ।
ਆਮੀਨ।
ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਆਦਿ ਪਵਿੱਤਰ ਨਾਮ ਵਿੱਚ ਹੋ ਕੇ ਮੰਗਦੇ ਤੇ ਪਾਲਦੇ।
ਆਮੀਨ।
ਆਮੀਨ।
ਸਰਦਾਰ ਜੀ, ਗੀਤ ਗਾ ਲਓ। ਗੀਤ ਵੀ ਲਾਉਣਾ ਤੇ ਖੁਦਾਇਆ ਸ਼ੁਕਰ ਹੈ ਤੇਰਾ।
ਕੱਟ ਦਈਏ ਇਹਨੂੰ ਕੰਮ ਨਹੀਂ।
ਲਾ। ਦੌੜਣੀ ਗੀਤ ਫਤਿਹ ਹੋਈ।
ਖੁਦਾਇਆ ਸ਼ੁਕਰ ਹੈ ਤੇਰਾ, ਮੇਰੇ ਦਿਖਾਇਆ ਹੈ। ਖੁਦਾਇਆ ਸ਼ੁਕਰ ਹੈ ਤੇਰਾ, ਹਮੇਂ ਦਿਖਾਇਆ ਹੈ। ਖੁਦਾਇਆ ਸ਼ੁਕਰ ਹੈ ਤੇਰਾ, ਹਮੇਂ ਦਿਖਾਇਆ ਹੈ। ਤੇਰੇ ਦਰ ਪਰ ਹਮ ਆਏ ਹੈਂ ਔਰ ਆਪਣਾ ਸਰ ਝੁਕਾਇਆ ਹੈ। ਤੇਰੇ ਦਰ ਪਰ ਹਮ ਆਏ ਹੈਂ ਔਰ ਆਪਣਾ ਸਰ ਝੁਕਾਇਆ ਹੈ। ਤੇਰੇ ਦਰ ਪਰ ਹਮ ਆਏ ਹੈਂ ਔਰ ਆਪਣਾ ਸਰ ਝੁਕਾਇਆ ਹੈ। ਤੇਰੇ ਦਰ ਪਰ ਹਮ ਆਏ ਹੈਂ ਔਰ ਆਪਣਾ ਸਰ ਝੁਕਾਇਆ ਹੈ। ਖੁਦਾਇਆ ਸ਼ੁਕਰ ਹੈ ਤੇਰਾ,
कभी हम भूल नहीं सकते मसीहा बरकतें तेरी।
नहीं सकते खुदाया बरकत तेरी।
कभी हम भूल नहीं सकते मसीहा बरकत
कभी हम भूल नहीं सकते
खुदाया
बरकत तेरी। शुक्र है तेरा दिखाया है, शुक्र है तेरा दिखाया है।
ਹਾਲੇਲੂਇਆ।
ਖੁਦਾਇਆ, ਸ਼ੁਕਰ ਹੈ ਤੇਰਾ, ਅੱਜ ਦੋ ਜਨਮ ਦਿਨਾਂ ਦੇ ਨਾਲ ਸਾਨੂੰ ਅੱਜ ਦਾ ਦਿਨ ਦਿਖਾਇਆ।
ਕੇਕ ਖਿਲਾਇਆ।
ਬੋਲਿਆ ਆਮੀਨ।
ਆਮੀਨ।
ਖੁਦਾਵੰਦ ਪਹਿਲਾਂ ਵੈਸ਼ਨੂੰ ਖਵਾਇਆ ਤੇ ਹੁਣ ਬੱਕਰੇ ਵਾਲਾ ਖਵਾਇਆ।
ਆਮੀਨ।
ਬੋਲੋ ਹਲੇ।
ਹਾਲੇਲੂਇਆ।
ਪ੍ਰਭੂ ਆਪਣੇ ਸੰਤਾਂ ਦੇ ਦਿਆਲ, ਸੰਗਤੀ ਨੂੰ ਦੇਵੇ, ਸੰਤਾਂ ਦੇਵੇ ਮੁਰਗਾ ਦੇ ਨਾਲ ਸੰਗਤੀ ਨੂੰ ਦੇਵੇ ਦਾਲ। ਬੋਲੋ ਹਲੇ।
ਹਾਲੇਲੂਇਆ।
ਤੇ ਬਸ ਵੀ ਆ ਜਾਓ।
ਚਲੋ।
ਆਂਟੀ ਜੈਮਸੀ ਕੀ ਬਹੁਤ ਬਹੁਤ ਵਧਾਈਆਂ।
ਚਲੋ ਜੀ।
ਰਾਜ ਦੀਆਂ ਵਧਾਈਆਂ, ਮਾਈਕਲ ਦੀਆਂ ਵਧਾਈਆਂ।
ਕੱਢ ਦਈਏ।
ਮੁੰਡੇ ਕੇ ਸਾਥ ਹੋਰ ਵਧੇ ਅੱਗੇ ਆ ਬੇਟੇ।
ਇੱਕ ਜ਼ਬੂਰ ਪੜ੍ਹ ਦੋ ਬਸ।
ਇੱਕ ਜ਼ਬੂਰ।
103।
ਅੰਦਰ ਬਾਈਬਲ ਮੰਗਾਈ, ਇੱਕ ਮਿੰਟ, ਬਾਈਬਲ।
ਬਾਈਬਲ ਲੈ ਕੇ 103 ਜ਼ਬੂਰ ਪੜ੍ਹ ਦੋ ਬਸ, ਉਸ ਤੋਂ ਬਾਅਦ ਦੁਆ ਕਰਨੀ।
ਰੰਸ਼ ਆ ਜਾ ਇੱਥੇ ਬੇਟਾ, ਰੰਸ਼, ਰੰਸ਼ ਇੱਧਰ ਆ ਜਾ। ਤਾਊ ਦਾ ਜਨਮ ਦਿਨ, ਇੱਧਰ ਆ ਜਾ। ਤੇਰਾ ਕੰਮ ਹੋ ਗਿਆ, ਤੂੰ ਸਾਈਡ ਤੇ ਆ ਜਾ, ਇੱਧਰ ਆ ਜਾ ਮੇਰੇ ਕੋਲ। ਪਹਿਲਾ ਬੇਟੇ ਦਾ ਸੀ ਰਾਂਸ਼ ਗਿੱਲ ਦਾ। ਨਹੀਂ, ਵਚਨ ਪੜ੍ਹਨਾ ਥੋੜਾ ਜਿਹਾ।
ਨਹੀਂ, ਬਸ ਪੜ੍ਹਨਾ ਹੀ ਆ ਕੱਲਾ।
103 ਜ਼ਬੂਰ।
ਪੜ੍ਹੋ ਬਸ, ਪੜ੍ਹ ਕੇ ਦੁਆ ਕਰ ਦੇਣਾ ਬਸ। ਪਹਿਲੀ ਤੋਂ, ਸ਼ੁਰੂ ਤੋਂ।
ਹੇ ਮੇਰੀ ਜਾਨ।
ਸੁਣੀਏ ਕੀ ਕਹਿੰਦਾ, ਹੇ ਮੇਰੀ ਬੋਲੋ, ਹੇ ਮੇਰੀ 103 ਜ਼ਬੂਰ।
ਜਾਨ। ਜਾਨ।
ਆਪਾਂ ਬਹੁਤ ਵਾਰੀ ਇਹਨੂੰ ਗਾਉਂਦੇ ਵੀ ਆ, ਲੇਕਿਨ ਇਹਨੂੰ ਪੜ੍ਹ ਕੇ ਜੋ ਦੇਖਦੇ ਆ ਨਾ, ਤੁਹਾਨੂੰ ਪਤਾ ਲੱਗਦਾ ਇਹਦੇ ਵਿੱਚ ਇੱਕ ਲਾਈਨ ਆਉਂਦੀ ਆ, ਇਹਦੇ ਵਿੱਚ ਇੱਕ ਲਾਈਨ ਆਉਂਦੀ ਆ। ਉਹ ਲਾਈਨ ਕਿਹੜੀ ਆ? ਕਦੀ ਵੀ ਨਾ ਭੁੱਲ ਬਖਸ਼ਿਸ਼ਾਂ ਉਹਦੀਆਂ ਨੂੰ, ਕਦੀ ਵੀ ਨਾ ਭੁੱਲ। ਤੂੰ ਕਹਿ ਮੇਰੀ ਜਾਨ
ਮੁਬਾਰਕ।
ਤੂੰ ਕਹਿ ਮੇਰੀ ਜਾਨ ਮੁਬਾਰਕ ਖੁਦਾ ਹੈ। ਜੋ ਉਸ ਖੁਦਾ ਨੇ ਬਖਸ਼ਿਸ਼ਾਂ ਕੀਤੀਆਂ ਨੇ, ਕੀ ਤੋਂ ਕੀ ਬਣਾਤਾ ਹਾਲੇਲੂਇਆ।
ਮੇਰੇ ਖੁਦਾ ਨੇ। ਹਾਲੇਲੂਇਆ।
ਮੇਰਾ ਸਾਰਾ ਕਰਜ਼ਾ ਲਾਹਤਾ ਮੇਰੇ ਯਿਸੂ ਨੇ।
ਯਿਸੂ ਰਾਜੇ।
ਬੋਲ ਹਾਲੇਲੂਇਆ।
ਹਾਲੇਲੂਇਆ।
ਤਾੜੀ ਮਾਰੇ ਇੱਕ।
ਕਲਿਪਿੰਗ।
ਗੀਤ ਕੀ ਬਣਾਤਾ। ਕੀ ਲਿਖਿਆ ਇੱਥੇ?
ਹੇ ਮੇਰੀ ਜਾਨ,
ਹੇ ਮੇਰੀ ਜਾਨ,
ਯਹੋਵਾ ਨੂੰ ਮੁਬਾਰਕ ਆਖ।
ਯਹੋਵਾ ਨੂੰ ਕੀ ਆਖ?
ਮੁਬਾਰਕ।
ਹਮੇਸ਼ਾ ਤੇਰੀ ਜ਼ੁਬਾਨ ਦੇ ਉੱਤੇ ਉਹਦਾ ਨਾਮ ਮੁਬਾਰਕ ਹੋਣਾ ਚਾਹੀਦਾ ਹੈ। ਹੇ ਮੇਰੀ ਜਾਨ, ਖੁਦਾ ਨੂੰ ਮੁਬਾਰਕ ਆਖ, ਯਹੋਵਾ ਨੂੰ ਮੁਬਾਰਕ ਆਖ ਜੀ।
ਅਤੇ ਜੋ ਕੁਝ ਮੇਰੇ ਅੰਦਰ ਹੈ,
ਅਤੇ ਜੋ ਕੁਝ ਮੇਰੇ ਅੰਦਰ ਹੈ,
ਉਸਦੇ ਪਵਿੱਤਰ ਨਾਮ ਨੂੰ।
ਉਹਦੇ ਪਵਿੱਤਰ ਨਾਮ ਨੂੰ।
ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ।
ਹੇ ਮੇਰੀ ਜਾਨ, ਹਾਲੇਲੂਇਆ।
ਹਾਲੇਲੂਇਆ।
ਜੋ ਕੁਝ ਤੇਰੇ ਘਰ ਦੇ ਅੰਦਰ ਹੈ, ਹਰ ਚੀਜ਼ ਤੂੰ ਦੇਖਦਾ ਨਾ, ਖੁਦਾ ਦਾ ਸ਼ੁਕਰ ਕਰਿਆ ਕਰ।
ਧੰਨਵਾਦ ਜੀ।
ਮੱਖਣ ਦੀ ਦੁਕਾਨ ਦੇ ਮੂਹਰੇ ਝੁੱਗੀਆਂ ਵਾਲੇ ਬੈਠੇ ਆ, ਵਿਚਾਰਿਆਂ ਕੋਲ ਬਿਜਲੀ ਵੀ ਹੈ ਨਹੀਂ ਤੇ ਪਾਣੀ ਵੀ ਅਸੀਂ ਏਸੀਆਂ 'ਚ ਬੈਠੇ, ਤਾੜੀ ਮਾਰੇ ਇੱਕ ਵਾਰ।
ਸਹੀ। ਹੈ ਨਹੀਂ।
ਜੋ ਕੁਝ ਤੇਰੇ ਅੰਦਰ ਹੈ ਨਾ, ਦੇਖ ਕੇ ਰੱਬ ਦਾ ਕੀ ਕਰਿਆ ਕਰ? ਧੰਨਵਾਦ ਕਰਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ, ਉਹਦਾ ਧੰਨਵਾਦ ਕਰ। ਜੇ ਤੇਰਾ ਜਨਮ ਦਿਨ ਆ ਤੇ ਉਹਦਾ ਧੰਨਵਾਦ ਕਰ। ਪ੍ਰਭੂ, ਤੂੰ ਪਿਛਲੇ ਦਿਨਾਂ 'ਚ ਮੈਨੂੰ ਸੰਭਾਲ ਕੇ ਰੱਖਿਆ, 49 ਸਾਲ ਜਾਂ 39 ਸਾਲ ਜਾਂ 29 ਸਾਲ ਜਾਂ 19 ਸਾਲ, ਜਿੰਨੇ ਵੀ ਸਾਲ ਦੀ ਉਮਰ ਹੋ ਗਈ ਆ, ਖੁਦਾ ਮੈਂ ਤੇਰਾ ਧੰਨਵਾਦ ਕਰਦਾ।
ਹਾਲੇਲੂਇਆ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਹਰ ਗੱਲ ਲਈ ਬਾਈਬਲ 'ਚ ਲਿਖਿਆ, ਸਾਨੂੰ ਆਪਣੇ ਖੁਦਾ ਦਾ ਧੰਨਵਾਦ ਕਰਨਾ ਚਾਹੀਦਾ। ਜੋ ਕੁਛ ਅੰਦਰ ਹੈ ਉਹ ਦੇਖਿਆ ਕਰ। ਖੁਦਾ ਮੈਂ ਇਸ ਲਾਇਕ ਨਹੀਂ ਸੀ, ਇੰਨੇ ਵਧੀਆ ਵਧੀਆ ਚੀਜ਼ਾਂ ਸਾਨੂੰ ਦਿੱਤੀਆਂ, ਅਸੀਂ ਇਸ ਲਾਇਕ ਹੈ ਪਰ ਖੁਦਾ ਨੇ ਸਾਰੀਆਂ ਬਰਕਤਾਂ ਨਾਲ ਮਾਲੋ ਮਾਲ ਕਰ ਜੀ।
ਨਹੀਂ ਸੀ। ਦਿੱਤਾ।
ਅਤੇ ਉਹਦੇ ਸਾਰੇ ਉਪਕਾਰ
ਜਿਹੜੇ ਉਪਕਾਰ ਤੇਰੇ ਤੇ ਕੀਤੇ ਆ, ਤੇਰੇ 'ਚ ਕੋਈ ਖੂਬੀ ਲਿਆ ਕੇ ਨਹੀਂ, ਜਿਹੜੇ ਉਹ ਤੇਰੇ ਤੇ ਉਪਕਾਰ ਕੀਤੇ ਆ ਜੀ, ਉਹਨਾਂ ਉਪਕਾਰਾਂ ਨੂੰ ਵਿਸਾਰ ਨਾ, ਭੁੱਲ ਨਾ।
ਨਾ ਨਾ ਵਿਸਾਰ।
ਵਿਸਾਰਨ ਦਾ ਮਤਲਬ ਆ ਕਦੀ ਵੀ ਨਾ ਭੁੱਲ ਬਖਸ਼ਿਸ਼ਾਂ ਉਹਦੀਆਂ ਨੂੰ। ਜਿਹੜੀਆਂ ਬਖਸ਼ਿਸ਼ਾਂ ਤੇਰੇ ਤੇ, ਤੇਰੇ ਬੱਚਿਆਂ ਤੇ, ਤੇਰੇ ਖਾਨਦਾਨ ਤੇ ਕੀਤੀਆਂ, ਉਹਨਾਂ ਨੂੰ ਕਦੀ ਭੁੱਲ ਉਹਨਾਂ ਨੂੰ ਕਦੀ ਵਿਸਾਰ ਨਾ ਜੀ।
ਨਾ,
ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ।
ਤੇਰੀਆਂ ਸਾਰੀਆਂ ਬੁਰਾਈਆਂ, ਜੋ ਤੂੰ ਪਾਪ ਤੇ ਗੁਨਾਹ ਕਰਦਾ ਨਾ, ਲੁਕ ਲੁਕ ਕਰਦਾ, ਹਰਾਮਕਾਰੀਆਂ, ਰੱਬ ਸਭ ਤੇਰੇ ਪਰਦੇ ਖੋਲੇਗਾ। ਜੋ ਤੂੰ ਗਲਤ ਵੀ ਕਰਦਾ ਨਾ, ਉਹ ਫੇਰ ਵੀ ਤੇਰੇ ਪਾਪ ਸਾਰੇ ਮਾਫ ਕਰ ਸਾਰੀਆਂ ਗਲਤੀਆਂ ਵੀ ਮਾਫ ਕਰਦਾ ਹੈ।
ਦੇਵੇਗਾ। ਧੰਨਵਾਦ ਜੀ।
ਇਸ ਲਈ ਉਹਦਾ ਸਾਨੂੰ ਧੰਨਵਾਦ ਕਰਨਾ ਸੋਚਣਾ, ਬੋਲਣਾ, ਦੇਖਣਾ, ਸੁਣਨਾ।
ਚਾਹੀਦਾ ਆ।
ਇਹ ਜ਼ਰੂਰੀ ਨਹੀਂ ਤੁਸੀਂ ਪਾਪ ਕਰਦੇ ਵੱਡੇ ਤੋਂ ਉਹੀ ਪਾਪ ਆ। ਕਈ ਵਾਰ ਤੁਰੇ ਤੁਰੇ ਜਾਂਦੇ ਦੇਖਣ ਨਾਲ ਵੀ ਇਨਸਾਨ ਪਾਪ ਕਰਦਾ, ਕਈ ਵਾਰੀ ਬੋਲਣ ਨਾਲ ਵੀ ਪਾਪ ਤੇ ਕਈ ਵਾਰੀ ਸੋਚਣ ਨਾਲ ਵੀ ਪਾਪ ਤੇ ਕਈ ਵਾਰੀ ਟੈਲੀਫੋਨ ਤੇ ਤੁਸੀਂ ਕਿਸੇ ਦੀ ਗੱਲ ਸੁਣ ਹੀ ਲੈਂਦੇ ਆ।
ਕਰਦਾ ਕਰਦਾ ਆ।
ਗਲਤ ਗੱਲ ਸੁਣਨ ਵਾਲਾ ਵੀ ਪਾਪ ਹੈ ਤੇ ਕਰਨ ਵਾਲਾ ਵੀ ਬੋਲੋ ਹਾਲੇਲੂਇਆ।
ਪਾਪ ਆ। ਹਾਲੇਲੂਇਆ।
ਇਸ ਤਰ੍ਹਾਂ ਲਿਖਿਆ ਆ ਕਿ ਉਹ ਤੇਰੀਆਂ ਸਾਰੀਆਂ ਖਿਮਾ ਨੂੰ, ਗਲਤੀਆਂ ਨੂੰ, ਪਾਪਾਂ ਨੂੰ ਤੇ ਗੁਨਾਹ ਨੂੰ ਕੀ ਕਰਦਾ ਆ?
ਮਾਫ ਕਰਦਾ ਹੈ।
ਜੀ।
ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਸਾਰੇ ਲੋਕ, ਬੀਬੀ ਕਿੰਨੇ ਰੋਗਾਂ ਤੋਂ?
ਸਾਰਿਆਂ ਨੂੰ।
ਬੀਬੀ ਕਿੰਨੇ ਤੋਂ? ਤਾਲੀ ਮਾਰੀ ਬੀਬੀ ਲਈ।
ਹਾਲੇਲੂਇਆ।
ਪ੍ਰਭੂ ਕੀ ਕਹਿੰਦਾ? ਸਾਰੇ ਰੋਗਾਂ ਤੋਂ ਪ੍ਰਭੂ ਕਹਿੰਦਾ ਮੈਂ ਚੰਗਾ ਕਰਾਂਗਾ।
ਹਾਲੇਲੂਇਆ।
ਉਹ ਤੈਨੂੰ ਸਾਰੇ ਰੋਗਾਂ ਤੋਂ ਚੰਗਾ ਕਰਦਾ ਹੈ ਜੀ।
ਉਹ ਸਿਕੰਦਰ।
ਉਹ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ।
ਤੇਰੀ ਜਿੰਦ ਨੂੰ, ਤੇਰੀ ਜਾਨ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹੈ ਜੀ।
ਉਹ ਤੇਰੇ ਸਿਰ ਉੱਤੇ ਦਇਆ
ਉਹ ਤੇਰੀ ਸਿਰ ਉੱਤੇ ਦਇਆ
ਤੇ ਰਹਿਮ ਦਾ ਮੁਕਟ ਰੱਖਦਾ ਹੈ।
ਅਤੇ ਰਹਿਮ ਦਾ ਮੁਕਟ ਰੱਖਦਾ ਹੈ।
ਉਹ ਭਲਾਈ ਨਾਲ ਤੇਰੇ ਮੂੰਹ ਨੂੰ ਰਜਾਉਂਦਾ ਹੈ।
ਭਲਾਈ ਨਾਲ ਤੇਰੇ ਮੂੰਹ ਨੂੰ ਰਜਾਉਂਦਾ ਹੈ।
ਤੂੰ ਉਕਾਬ ਵਾਂਗੂ ਆਪਣੀ ਜਵਾਨੀ ਨੂੰ ਨਵਾਂ ਕਰਦਾ ਹੈ।
ਤੂੰ ਉਕਾਬ ਵਾਂਗੂ ਆਪਣੀ ਜਨਾਨੀ ਨੂੰ ਨਵਾਂ ਕਰਦਾ ਹੈ।
ਯਹੋਵਾ ਧਰਮ ਦੇ ਕੰਮ ਅਤੇ ਨਿਆਂ
ਯਹੋਵਾ ਧਰਮ ਦੇ ਕੰਮ ਤੇ ਨਿਆਂ
ਸਭ ਦਬਾਏ ਹੋਇਆਂ ਦੇ ਲਈ ਕਰਦਾ ਹੈ।
ਜੀ।
ਉਹਨੇ ਆਪਣੇ ਰਾਹ ਮੂਸਾ ਉੱਤੇ ਅਤੇ ਆਪਣੇ ਕੰਮ ਇਸਰਾਇਲ ਉੱਤੇ ਪ੍ਰਗਟ ਕੀਤੇ।
ਉਹਨਾਂ ਆਪਣੇ ਰਾਹ ਮੂਸਾ ਉੱਤੇ ਆਪਣੇ ਕੰਮ ਇਸਰਾਇਲ ਉੱਤੇ ਪ੍ਰਗਟ ਕੀਤੇ।
ਯਹੋਵਾ ਦਿਆਲੂ ਤੇ ਕਿਰਪਾਲੂ ਹੈ।
ਯਹੋਵਾ ਦਿਆਲੂ ਤੇ ਕਿਰਪਾਲੂ ਹੈ।
ਕਿਰਪਾਲੂ ਹੈ।
ਗੁੱਸੇ ਵਿੱਚ ਧੀਰਜੀ
ਉਹ ਗੁੱਸੇ ਵਿੱਚ ਧੀਮਾ ਆ, ਗੁੱਸੇ ਵਿੱਚ ਧੀਰਜ ਧਾਰਦਾ ਹੈ।
ਧੰਨਵਾਦ।
ਅਤੇ ਦਇਆ ਨਾਲ ਭਰਪੂਰ।
ਉਹ ਤੁਹਾਡੇ ਤੇ ਹਮੇਸ਼ਾ ਦਇਆ ਕਰਦਾ। ਬੋਲ ਹਾਲੇਲੂਇਆ।
ਆਮੀਨ। ਹਾਲੇਲੂਇਆ।
ਕਿਉਂਕਿ ਦਇਆ ਨਾਲ ਕੀ ਆ? ਭਰਪੂਰ ਹੈ।
ਭਰਿਆ ਹੋਇਆ ਹੈ।
ਹਾਂਜੀ।
ਉਹ ਸਦਾ ਨਹੀਂ ਝਿੜਕੇਗਾ।
ਉਹ ਕਦੇ ਵੀ ਝਿੜਕਦਾ ਹਮੇਸ਼ਾ ਪਿਆਰ ਕਰਦਾ ਹੈ।
ਨਹੀਂ ਗਾ।
ਹਾਂਜੀ।
ਧੰਨਵਾਦ।
ਨਾ ਸਦਾ ਲਈ ਆਪਣਾ ਕ੍ਰੋਧ ਰੱਖੇਗਾ।
ਹਮੇਸ਼ਾ ਤੁਹਾਡੇ ਤੋਂ ਆਪਣਾ ਕ੍ਰੋਧ ਵਿਖਾਉਂਦਾ ਨਹੀਂ ਹੈ ਜੀ।
ਉਹ ਸਾਡੇ ਪਾਪਾਂ ਅਨੁਸਾਰ ਸਾਡੇ ਨਾਲ ਨਹੀਂ ਵਰਤਿਆ।
ਜਿਹੜੀਆਂ ਸਾਡੀਆਂ ਗਲਤੀਆਂ ਤੋਂ ਗੁਨਾਹ ਆ, ਉਹਦੇ ਕਾਰਨ ਸਾਡੇ ਨਾਲ ਵਰਤਾਓ ਕਰਦਾ ਉਹ ਸਾਡੀ ਗਲਤੀ ਦੇ ਅਨੁਸਾਰ ਸਾਡੇ ਨਾਲ ਵਰਤਾਓ ਨਹੀਂ ਕਰਦਾ ਜੀ।
ਨਹੀਂ।
ਨਾ ਸਾਡੀਆਂ ਬਦੀਆਂ ਅਨੁਸਾਰ ਸਾਨੂੰ ਬਦਲਾ ਦਿੱਤਾ।
ਨਾ ਸਾਡੀਆਂ ਬਦੀਆਂ ਅਨੁਸਾਰ ਸਾਨੂੰ ਬਦਲਾ ਦਿੱਤਾ।
ਜਿੰਨਾ ਉੱਚਾ ਆਕਾਸ਼ ਧਰਤੀ ਤੋਂ ਹੈ,
ਜਿੰਨਾ ਅਸਮਾਨ ਦੇ ਜ਼ਮੀਨ ਤੋਂ ਅਸਮਾਨ ਉੱਚਾ ਹੈ,
ਇੰਨੀ ਵੱਡੀ ਉਹਦੀ ਦਇਆ ਉਹਦੇ ਡਰਨ ਵਾਲਿਆਂ ਉੱਤੇ ਹੈ।
ਹਾਲੇਲੂਇਆ।
ਹਾਲੇਲੂਇਆ।
ਇੰਨੀ ਵੱਡੀ ਦਇਆ ਜਿਹੜੇ ਉਹ ਤੋਂ ਡਰਦੇ ਆ ਨਾ, ਜਿੰਨਾ ਜ਼ਮੀਨ ਤੋਂ ਅਸਮਾਨ ਉੱਚਾ ਆ, ਏਡੀ ਵੱਡੀ ਦਇਆ ਉਹਦੇ ਡਰਨ ਵਾਲੇ ਲੋਕਾਂ ਤੇ ਹੁੰਦੀ ਹੈਗੀ ਆ।
ਧੰਨਵਾਦ। ਹੈ।
ਹਾਂਜੀ।
ਜਿੰਨਾ ਚੜ੍ਹਦੇ ਲਹਿੰਦੇ ਤੋਂ ਦੂਰ ਹੈ, ਉਨੇ ਹੀ ਉਹਨੇ ਸਾਡੇ ਅਪਰਾਧ ਸਾਥੋਂ ਦੂਰ ਕੀਤੇ ਹਨ।
ਜਿੰਨਾ ਚੜ੍ਹਦੇ ਤੋਂ ਲਹਿੰਦਾ ਦੂਰ ਹੈ, ਸਾਡੇ ਅਪਰਾਧ ਸਾਡੇ ਤੋਂ ਦੂਰ ਸੁੱਟ ਦਿੱਤੇ ਆ। ਜਿੰਨਾ ਚੜ੍ਹਦੇ ਤੋਂ ਲਹਿੰਦਾ ਆ, ਓਨੇ ਅਪਰਾਧ ਸਾਡੇ ਦੂਰ ਸੁੱਟ ਦਿੱਤੇ ਨੇ ਜੀ।
ਜਿਵੇਂ ਪਿਤਾ ਆਪਣੇ ਬੱਚਿਆਂ ਦਾ ਤਰਸ ਖਾਂਦਾ ਹੈ,
ਜਿੱਦਾਂ ਇੱਕ ਬਾਪ ਆਪਣੇ ਬੱਚੇ ਤੇ ਤਰਸ ਖਾਂਦਾ ਹੈ,
ਤਿਵੇਂ ਯਹੋਵਾ ਆਪਣੇ ਡਰਨ ਵਾਲਿਆਂ ਦਾ ਤਰਸ ਖਾਂਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਇਹਦਾ ਮਤਲਬ ਕਿ ਸਾਰੇ ਤੇ ਨਹੀਂ ਤਰਸ ਖਾਂਦਾ, ਜਿਹੜੇ ਉਹ ਤੋਂ ਡਰਦੇ ਆ ਉਹਨਾਂ ਉੱਤੇ ਉਹ ਤਰਸ ਵੀ ਸਾਰੇ ਤੇ ਤਰਸ ਨਹੀਂ ਖਾਂਦਾ।
ਆਂਦਾ ਹੈ।
ਜਿਹੜੇ ਖੁਦਾ ਤੋਂ ਡਰਦੇ ਨੇ ਲੋਕ, ਮੈਂ ਨੂੰ ਸਾਰੇ ਕਹਿ ਸਕਦੇ ਮੰਮੀ ਮੰਮੀ ਮਸੀਹ ਆ, ਮੰਮੀ ਈਸਾਈ ਆ, ਮੰਮੀ ਈਸਾਈ ਆ, ਲੇਕਿਨ ਸਾਰਿਆਂ ਤੇ ਨਹੀਂ। ਜਿਹੜੇ ਬਾਈਬਲ ਚ ਲਿਖਿਆ ਉਹ ਤੋਂ ਡਰਦੇ ਨੇ, ਉਹਨਾਂ ਤੇ ਖੁਦਾ ਤਰਸ ਖਾਂਦਾ ਜੀ।
ਉਹ ਤਾਂ ਸਾਡੀ ਸ੍ਰਿਸ਼ਟ ਨੂੰ ਜਾਣਦਾ ਹੈ।
ਉਹ ਸਾਡੀ ਸ੍ਰਿਸ਼ਟ ਨੂੰ ਜਾਣਦਾ ਹੈ।
ਉਹਨੂੰ ਚੇਤਾ ਹੀ ਹੈ ਭਾਈ ਅਸੀਂ ਮਿੱਟੀ ਹੀ ਹਾਂ।
ਜੀ। ਅਸੀਂ ਮਿੱਟੀ ਹਾਂ।
ਇਨਸਾਨ ਦੀ ਆਯੂ ਘਾਹ ਜਿੰਨੀ ਹੈ।
ਇਨਸਾਨ ਦੀ ਆਯੂ ਘਾਹ ਜਿੰਨੀ ਹੈ।
ਮੈਦਾਨ ਦੇ ਫੁੱਲ ਵਾਂਗੂ ਉਹ ਟਹਿਕਦਾ ਹੈ।
ਮੈਦਾਨ ਦੇ ਫੁੱਲ ਵਾਂਗੂ ਟਹਿਕਦਾ ਹੈ।
ਜਦ ਵਾ ਉਹਦੇ ਉੱਤੇ ਵਗਦੀ ਹੈ, ਤਦ ਉਹ ਹੈ ਹੀ ਨਹੀਂ ਅਤੇ ਉਹਦਾ ਥਾਂ
ਜੀ। ਜੀ। ਉਹਨੂੰ ਪਤਾ ਹੁੰਦਾ ਜਿੱਦਾਂ ਵਾ ਆਉਂਦੀ ਆ, ਫੁੱਲ ਡਿੱਗ ਜਾਂਦਾ ਟੁੱਟ ਕੇ, ਐਦਾਂ ਇਨਸਾਨ ਇੱਕ ਦਿਨ ਟੁੱਟ ਜਾਂਦਾ ਆ, ਐਦਾਂ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਹੈ। ਇਸ ਲਈ ਸਾਨੂੰ ਹਮੇਸ਼ਾ ਖੁਦਾ ਦਾ ਡਰ ਤੇ ਭੈ ਮੰਨਣਾ ਇਸ ਜ਼ਬੂਰ ਨੂੰ ਪੂਰਾ ਕਰ ਜਾ ਕਰ ਖੁਦਾ ਬਰਕਤ ਦੇਵੇ।
ਚਾਹੀਦਾ।
ਆਈਏ ਇਸ ਕੇਕ ਦੀ ਦੁਆ ਵੀ ਕਰਾਂਗੇ। ਜਿਸ ਤਰ੍ਹਾਂ ਮੈਂ ਪਹਿਲਾਂ ਅਭੀ ਆਪਾਂ ਬੱਚੇ ਦਾ ਕੇਕ ਕੱਟਿਆ, ਇੱਕ ਗੱਲ ਮੈਂ ਦੱਸ ਰਿਹਾ ਸੀ, ਕੇਕ ਕੱਟਣ ਦਾ ਮੈਂ ਮਤਲਬ ਕੀ ਹੈ। ਉਹ ਮਤਲਬ ਬਹੁਤ ਸਾਰੇ ਆਪਾਂ ਕੇਕ ਕੱਟਦੇ ਹਾਂ, ਪਾਦਰੀ ਸਾਹਿਬ ਵੀ ਦੱਸਦੇ ਨਹੀਂ ਹੈ, ਲੇਕਿਨ ਬਹੁਤ ਸਾਰੇ ਲੋਕ ਵੀ ਆ ਵਾਚ ਕਰਦੇ ਹਮੇਂ, ਤभी ਉਹ ਬੋਲਣਾ ਸ਼ੁਰੂ ਹੋ ਗਏ ਬਹੁਤ ਸਾਰੇ ਲੋਕ ਕਿ ਇਹ ਕੇਕ ਕੱਟਣ ਦਾ ਮਤਲਬ ਇਹ ਨਹੀਂ ਕੇਕ ਕੱਟ ਲਿਆ ਤੇ ਖਾ ਲਿਆ, ਹੈਪੀ ਬਰਥਡੇ ਤਾੜੀਆਂ ਵਜਾ ਲਈਆਂ, ਨਹੀਂ।
ਗਲੋਰੀ।
ਕੇਕ ਕੱਟਣ ਦਾ ਮਤਲਬ ਆ ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਟਣਾ ਆ ਜਿਹੜੀਆਂ ਯਿਸੂ ਦੀ ਪਸੰਦ ਦੀਆਂ ਗੱਲਾਂ ਨਹੀਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਟਣਾ ਆ, ਉਹ ਨਵੀਆਂ ਗੱਲਾਂ ਲੈ ਕੇ ਆਉਣੀਆਂ ਜਿਹੜੀਆਂ ਯਿਸੂ ਨੂੰ ਪਸੰਦ ਨੇ। ਆਈਏ ਮੈਂ ਪਹਿਲਾਂ ਮਿਲ ਕੇ ਕੇਕ ਕੱਟਾਂਗੇ। ਖੁਦਾਵੰਦ ਨੇ ਛੋਟੇ ਬੱਚੇ ਦੇ ਸਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ।
ਦੁਆ ਕਰੀਏ। ਮੈਂ ਕਹਿੰਦਾ ਖੜਾ ਭਾਜੀ।
ਹਾਲੇਲੂਇਆ। ਧੰਨਵਾਦ, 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 ਧੰਨਵਾਦ।
ਐ ਜ਼ਮੀਨ ਅਸਮਾਨ ਦੇ ਮਾਲਿਕ ਤੇ ਖਾਲਿਕ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਪ੍ਰਭੂ ਦੇ ਮਧੁਰ ਔਰ ਸਾਮਰਥੀ ਨਾਮ ਵਿੱਚ ਅਸੀਂ ਤੇਰੇ ਦਾਸ ਤੇਰੇ ਸਾਮ੍ਹਣੇ ਪੁੱਤਰ ਦੇ ਦੁਆ ਕਰਦੇ ਖੁਦਾਵੰਦ, ਦੁਆ ਕਰਦੇ ਤੇਰੇ ਬੇਟੇ ਲਈ ਖੁਦਾਵੰਦ, ਜੋ ਅੱਜ ਤੇਰੇ ਬੇਟੇ ਮਾਈਕਲ ਦਾ ਵੀ ਖੁਦਾਵੰਦ ਬਰਥਡੇ ਖੁਦਾਵੰਦ, ਪ੍ਰਭੂ ਯਿਸੂ ਮਸੀਹ ਤੇਰੇ ਸਾਮਰਥੀ ਨਾਮ ਵਿੱਚ ਤੇਰੇ ਸਾਹਮਣੇ ਪੁੱਤਰ ਦੇ ਤੋਂ ਬੇਨਤੀ ਕਰਦੇ ਖੁਦਾਵੰਦ, ਆਪਣੇ ਬੇਟੇ ਨੂੰ ਖੁਦਾਵੰਦ ਤੂੰ ਬੀਤੀ ਜ਼ਿੰਦਗੀ ਵਿੱਚ ਸੰਭਾਲਿਆ ਖੁਦਾਵੰਦ, ਤੇਰਾ ਲੱਖਾਂ ਤੇ ਕਰੋੜਾਂ ਵਾਰੀ ਧੰਨਵਾਦ ਹੋਵੇ ਜਿਸ ਤਰ੍ਹਾਂ ਬੀਤੀ ਜ਼ਿੰਦਗੀ ਚ ਸੰਭਾਲਿਆ ਖੁਦਾਵੰਦ। ਔਰ ਪ੍ਰਭੂ ਜੀ ਆਉਣ ਵਾਲੇ ਸਾਲ, ਮਹੀਨੇ, ਹਫ਼ਤੇ, ਦਿਨ ਤੇਰੇ ਬੇਟੇ ਲਈ ਖੁਦਾਵੰਦ ਉਨਕੀ ਤਰੱਕੀ ਵਾਲੇ ਹੋਣ ਔਰ ਆਨੰਦ ਵਾਲੇ ਹੋਣ, ਬਰਕਤ ਵਾਲੇ ਹੋਣ, ਰਿਹਾਈ ਵਾਲੇ ਹੋਣ, ਸ਼ਿਫਾ ਵਾਲੇ ਹੋਣ ਔਰ ਖੁਦਾਵੰਦ ਤੰਦਰੁਸਤੀ ਵਾਲੇ ਹੋਣ ਔਰ ਖੁਦਾਵੰਦ ਉਮਰ ਨੂੰ ਔਰ ਲੰਬਾ, ਹਰ ਮਾਫੀਆ ਤੋਂ ਬਚਾਉਣਾ, ਹਰ ਨਜ਼ਰ ਸ਼ਾਇ ਤੋਂ ਬਚਾਉਣਾ ਖੁਦਾਵੰਦ, ਹਰ ਸ਼ੈਤਾਨੀਆਂ ਚਲਾਕੀਆਂ ਤੋਂ ਬਚਾਉਣਾ ਖੁਦਾਵੰਦ।
Thank you. ਧੰਨਵਾਦ। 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 ਧੰਨਵਾਦ।
ਤੇਰਾ ਬੇਟਾ ਯਿਸੂ ਦੇ ਨਾਮ ਵਿੱਚ ਪ੍ਰਭੂ ਜੀ ਆਰਜ਼ੂ ਵਿੱਚ ਵਧਦਾ ਜਾਏ ਖੁਦਾਵੰਦ, ਕੰਮਕਾਰ ਵਿੱਚ ਵਧਦਾ ਜਾਏ ਖੁਦਾਵੰਦ।
ਧੰਨਵਾਦ। ਧੰਨਵਾਦ।
ਪ੍ਰਭੂ ਜੀ ਕੰਮਕਾਰ ਦੀਆਂ ਹੱਦਾਂ ਔਰ ਯਿਸੂ ਦੇ ਨਾਮ ਵਿੱਚ ਵਧਣੀਆਂ ਸ਼ੁਰੂ ਹੋ ਜਾਣ ਖੁਦਾਵੰਦ, ਤੇਰੀ ਕਿਰਪਾ ਹੋ ਜਾਵੇ।
ਆਮੀਨ। ਧੰਨਵਾਦ।
ਪ੍ਰਭੂ ਜੀ ਤੇਰੇ ਵਚਨ 'ਚ ਲਿਖਿਆ ਹੈ ਮੱਤੀ 18:19 ਹੈ ਕਿ ਧਰਤੀ ਦੇ ਦੋ ਜਾਂ ਤਿੰਨ ਜਦੋਂ ਇੱਕ ਮਨ ਹੋ ਕੇ ਦੁਆ ਕਰੋਗੇ
ਧੰਨਵਾਦ।
Yes.
ਤਾਂ ਯਹੋਵਾ ਸੁਣੇਗਾ। ਪ੍ਰਭੂ, ਅਸੀਂ ਤੇਰੇ ਤਿੰਨ ਦਾਸ ਤੇਰੀ ਪਰਜਾ ਦੇ ਨਾਲ ਇੱਕ ਮਨ ਹੋ ਕੇ ਦੁਆ ਕਰਦੇ ਹਾਂ।
ਹਾਲੇਲੂਇਆ।
ਤੂੰ ਆਪਣੇ ਬੱਚੇ ਨੂੰ ਛੂਹ, ਬਲੈਸ ਕਰ। ਖੁਦਾਵੰਦ, ਜਿਸਮ ਦੀ ਸਾਰੀ ਮਾਂਦਗੀ ਨੂੰ ਦੂਰ ਕਰ ਦੇ, ਸਾਰੀ ਮਾਂਦਗੀ ਨੂੰ ਖਤਮ ਕਰ।
ਧੰਨਵਾਦ।
Yes.
I claim in the name of Jesus.
ਧੰਨਵਾਦ।
ਮੈਂ ਕਲੇਮ ਕਰਦਾ ਯੀਸ਼ੂ ਦੇ ਨਾਮ ਵਿੱਚ, ਪੂਰੀ ਬਾਡੀ 'ਚ ਨਵੇਂ ਸਿਰੋਂ ਬਲ, ਨਵੇਂ ਸਿਰੋਂ ਤਾਕਤ,
ਧੰਨਵਾਦ।
Yes.
ਉਕਾਬ ਦੀ ਮਾਨਤ ਖੁਦਾਵੰਦ।
ਧੰਨਵਾਦ ਯੀਸ਼ੂ।
ਪ੍ਰਭੂ, ਜੋ ਤੇਰੇ ਬੇਟੇ ਦਾ ਸਫਰ ਵੀ ਹੈ, ਪ੍ਰਭੂ ਤੂੰ ਬਲੈਸ ਕਰ,
ਧੰਨਵਾਦ। ਧੰਨਵਾਦ।
ਬਲੈਸ ਕਰ, ਬਲੈਸ ਕਰ।
ਧੰਨਵਾਦ। ਧੰਨਵਾਦ ਯੀਸ਼ੂ।
ਜਾਣਾ ਤੇਰਾ ਪ੍ਰਭੂ ਬੇਟੇ ਦਾ ਮੁਬਾਰਕ।
ਆਮੀਨ।
ਔਰ ਦੁਆ ਕਰਦੇ ਸੁਖਵਿੰਦਰ ਲਈ, ਬੱਚਿਆਂ ਲਈ, ਮਾਨਵ ਲਈ, ਬਾਪ ਬੇਟੀ ਲਈ ਔਰ ਖੁਦਾ ਤੇਰੇ ਬੇਟੇ ਲਈ ਬਲੈਸ ਕਰ ਦੇ।
ਧੰਨਵਾਦ।
ਮਾਤਾ ਨੂੰ ਬਲੈਸ ਕਰਦੇ, ਅਮਨ ਨੂੰ ਬਲੈਸ ਕਰਦੇ, ਬੱਚਿਆਂ ਨੂੰ ਬਲੈਸ ਕਰਦੇ ਆ, ਪੈਟਰਿਕ ਪ੍ਰਿਆ ਬੱਚਿਆਂ ਨੂੰ ਬਲੈਸ ਕਰਦੇ ਆ, ਤੇਰੇ ਬੇਟੇ ਸਟੀਫਨ ਨੂੰ, ਪੂਨਮ ਨੂੰ ਖੁਦਾ ਅੱਜ ਦੇ ਦੋਨਾਂ ਜਨਮਾਂ ਦੇ ਵਿੱਚ ਬਲੈਸ ਕਰ।
ਧੰਨਵਾਦ। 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 ਧੰਨਵਾਦ।
Yes.
ਆਮੀਨ।
ਤੇਰੀ ਦਾਸੀ ਨੂੰ ਬਲੈਸ ਕਰਦੇ, ਆਪਣੇ ਆਪ ਨੂੰ ਬਲੈਸ ਕਰਦੇ, ਭਾਈ ਕਰਮਜੀਤ ਨੂੰ ਬਲੈਸ ਕਰਦੇ ਆ, ਪਰਿਵਾਰ ਨੂੰ ਬਲੈਸ ਕਰਦੇ ਆ, ਜਿਹੜੇ ਤੇਰੇ ਬੱਚੇ ਤੇਰੀ ਹਜ਼ੂਰੀ ਵਿੱਚ ਆ, ਬਲੈਸ ਕਰਦੇ ਆ। ਇੱਕ ਇੱਕ ਨੂੰ ਸ਼ੁੱਧ ਕਰੋ, ਪਵਿੱਤਰ ਕਰੋ, ਇਹਨੂੰ ਵੀ ਤੇਰੇ ਖੂਨ ਚ ਬਲੈਸ ਕਰ ਦੇ।
Yes. Yes.
ਆਸ਼ੀਸ਼ ਬੋਲੋ ਯਿਸੂ ਕੇ ਨਾਮ, ਆਮੀਨ, ਹਾਲੇਲੂਇਆ।
ਹਾਲੇਲੂਇਆ।
ਚਲੋ ਬਈ, ਪਾਓ ਕਰ ਬਈ ਮੌਤੀ ਦਾ ਨਹੀਂ ਸੁਣ।
ਲੋ। ਨਾ ਨਾ।
आज का दिन यहोवा ने
हम इसमें आनंद हो, आनंद हो।
आज का दिन यहोवा
ने बनाया है,
हम इसमें
आनंद हो, आनंद हो।
प्रभु को महिमा मिले।
चाहे हो मेरा अपमान, प्रभु को महिमा मिले, चाहे हो मेरा अपमान।
प्रभु को ओ बड़े
ओ बड़े
उसी का ध्यान,
ओ बड़े मैं घटू।
उसी का ध्यान। आमीन। ਚਲੋ ਦੁਬਾਰਾ ਫੂਕ ਬਈ। ਨਹੀਂ, ਚਲੋ। Happy birthday to you, happy birthday to you, happy birthday to you.
ਮੈਂ ਕਹਿੰਦਾ ਹੈਪੀ ਬਰਥਡੇ ਬੜੇ, ਮੈਂ ਕਹਿੰਦਾ ਹੈਪੀ ਬਰਥਡੇ ਬੜੇ, ਮੈਂ ਕਹਿੰਦਾ ਹੈਪੀ ਬਰਥਡੇ। ਹਾਲੇਲੂਇਆ। ਰਾਜ ਦਾ ਹੈਪੀ ਬਰਥਡੇ ਬੜੀਆਂ ਕਮਾਲਾਂ, ਹੈਪੀ ਬਰਥਡੇ ਕਮਾਲਾਂ, ਹਾਲੇਲੂਇਆ।
ਹਾਲੇਲੂਇਆ।
ਕਾਲਾ ਕਾਲਾ
ਨਹੀਂ, ਮੈਂ ਉਹ ਫੋਟੋ ਕੌਣ ਖਿੱਚਦਾ?
ਬਸ ਭਰਾ।
ਆਨਾ ਫੋਲਡਰ ਲਾਈ ਬਣਾਈ ਆ ਅੱਗੇ। ਮੈਂ ਕਹਿੰਦੇ ਬੰਦਾ ਵਿਸ਼ਾਲ ਨੂੰ ਨਾ ਦੇ ਲਾ।
ਮਾਨਵ, ਇੱਧਰ ਆ ਕੇ ਖਿੱਚ ਦੇ।
ਮੈਂ ਕਹਿੰਦਾ
ਹਣੋ ਕਹਿਣਾ ਕਰ ਕਹਿਣਾ, ਸਾਰੇ ਉਧਰੋਂ ਆਏ
ਆ ਵੀ ਦੱਸ ਯਾਰ, ਮੈਂ ਤਾਂ ਕੀ ਕੰਮ ਕਰਦਾ
ਨਹੀਂ, ਇੱਧਰ ਆ।
ਆ, ਸੋ ਦੂਜੇ ਤੋਂ ਆਏ ਸਾਰੇ।
ਮੈਨੂੰ ਪਤਾ ਨਾ, ਮੈਂ ਸ਼ਾਮ ਚੱਲ ਜਾਣਾ ਸੀ, ਅੱਜ ਟਿਕਟ ਕਰਾ ਲੈਣੀ ਸ਼ਾਮ ਦੀ।
ਨਹੀਂ ਨਹੀਂ, ਆ ਫੜ ਫੜ ਯਾਰ।
ਮਾਨਵ।
ਮਾਨੋ, ਇੱਧਰ ਆ।
ਉਹ ਯਾਰ ਮੈਂ
ਮਾਨਵ, ਸਾਹਮਣੇ ਫਰੰਟ ਤੇ ਆ ਯਾਰ।
ਬਾਬੂ ਜੀ ਦੇ ਖਿੱਚਦੇ ਭਰਾ, ਮੇਰੀ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਦੋਨਾਂ ਦੀ ਯਾਰ, ਦੋਨਾਂ ਦੋਨਾਂ ਦੀ, ਦੋਨਾਂ ਦੀ।
ਨਹੀਂ ਨਹੀਂ, ਤੇਰੀ ਯਾਦਾਂ, ਇਹ ਯਾਦਾਂ ਕਹਿੰਦੇ ਯਾਦਾਂ। ਇੱਧਰ ਆ ਬਹਾਦਰ ਨੂੰ।
ਇਹ ਡਰਾਮੇ ਜਿਹਾ ਮੈਂ ਨਹੀਂ ਕਰਦਾ ਲਾਈਫ ਦੇ।
ਨਹੀਂ ਨਹੀਂ, ਇਹ ਚੱਲਦੀ ਰੀਤ ਜੱਗ ਤੋਂ ਆਈ ਆ।
ਹਾਂ, ਇਹਦਾ ਬਣਾ ਲੈਣਾ ਸੀ ਕੋਈ।
ਆ ਲੈ ਵੀ ਸੁਖਵਿੰਦਰ, ਤਾਂ ਸੁਖਵਿੰਦਰ ਦੀ ਫੋਟੋ ਬਣਾ ਕੇ ਵਧੀਆ ਜੀ।
ਹਾਂ,
ਓ ਮੇਰੇ ਮਾਲਿਕ, ਮੇਰੇ ਖੁਦਾ,
ਇਹ
ਉਹ ਤੇਰਾ ਹੈਪੀ ਬਰਥਡੇ ਬੜੀਆ, ਮੈਂ ਤੇਰਾ ਹੈਪੀ ਬਰਥਡੇ। ਆ
ਚਲੋ ਜੀ,
ਹਾਲੇਲੂਇਆ, ਧੰਨਵਾਦ
ਦੁੱਧਾ ਪਾਸ,
ਆ ਲੈ ਜਾ।
ਕਰਕੇ
ਆ
ਦੁੱਧੇ ਪਾਸ ਕੇ ਦੁੱਧੇ
ਯਿਸੂ ਦਾ
ਵੱਡਿਆਂ ਨੇ ਜਦੋਂ
ਪਾਸ।
ਧੰਨਵਾਦ।
ਦੱਸਿਆ ਵੀ ਨਹੀਂ ਪੁੱਠੇ ਕੰਮ ਕਰਦਾ ਹੁੰਦਾ।
ਲੈ ਵੀ।
ਆਹ ਲਿਆਉਣ ਨੂੰ ਤੂੰ ਮੈਨੂੰ ਪੁੱਛਿਆ?
ਹਾਏ
ਨਹੀਂ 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 ਨਹੀਂ, ਇਹਨੂੰ ਕਹਿੰਦੇ ਬਿਗ ਸਰਪ੍ਰਾਈਜ਼।
ਨਹੀਂ, ਮੈਨੂੰ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਬਿਲਕੁਲ ਨਹੀਂ, ਮੈਂ ਲਾਈਕ ਨਹੀਂ ਕਰਦਾ।
ਨਾ ਨਾ,
ਇਹ ਡਰਾਮੇ ਆ ਸਾਰੇ ਜ਼ਮਾਨੇ ਦੇ।
ਬੱਚੇ ਦੀ ਖੁਸ਼ੀ, ਬੱਚੇ ਦੀ ਖੁਸ਼ੀ।
ਇਹਦੇ ਵਸੀਲੇ ਅਸੀਂ ਇਕੱਠੇ ਹੋਏ ਆ।
ਇਹ ਫੈਮਿਲੀ ਦੇ ਨਾਲ ਟਾਈਮ।
ਹਾਂ, ਟਾਈਮ।